ਜੀ। ਸੱਸ ਵੀ ਠੀਕ ਆ।
ਇਹ ਇੱਥੇ ਕੱਟ ਲੈ, ਇੱਥੇ ਸ਼ੁਰੂ।
ਮੰਮੀ, ਸੱਸ ਦੀਆਂ ਕੀ ਦੱਸਾਂ, ਲੱਗੀ ਸੀ ਆਪਣੇ।
ਖੜੇ ਹੋ ਗਾਉਣ।
ਲੱਗੀ ਐਕਟਿੰਗ ਕਰਨ।
ਮੰਮੀ, ਸੱਸ ਦੀਆਂ ਤੁਹਾਨੂੰ ਕੀ ਦੱਸਾਂ, ਲੱਗੀ ਸੀ ਆਪਣੇ ਰੰਗ ਵਿਖਾਉਣ। ਕੀ ਹੋ ਗਿਆ?
ਕਹਿ ਦਿੱਤਾ ਤੁਸੀਂ ਉਹਨੂੰ ਵੀ ਨਹੀਂ ਬਣਾਉਣੀ ਰੋਟੀ, ਮੈਂ ਉਹ ਨਹੀਂ ਬਣਾਉਣੀ ਰੋਟੀ ਤੁਸੀਂ।
Two one.
Mummy, ਕੱਲ ਆਪ ਜੀ ਕਹਿ ਦਿੱਤਾ ਤੁਸੀਂ ਉਹਨੂੰ ਵੀ ਰੋਟੀ ਬਣਾ ਲਈ ਆਪੇ। ਉਹ ਯਾਰ, ਗਲਤ ਹੋਈ ਜਾਂਦਾ।
ਕੀ ਕਰ
ਬਣਾ ਲੂੰਗੀ ਦੋ ਮਹੀਨੇ।
ਦੱਸ, ਮੈਂ ਕਹਿਤਾ ਵਾ ਤੇ ਸਰੀਰ ਦਾ ਪਤਾ ਥੋੜਾ ਕੋਈ ਹੁੰਦਾ ਵਾ।
Two one.
Mummy, ਕੱਲ ਆਪ ਤੇ ਕਹਿ ਦਿੱਤਾ ਤੁਸੀਂ ਉਹਨੂੰ ਮੈਂ ਆਪੇ ਬਣਾ ਲੂੰਗੀ, ਹੁਣ ਮੈਂ ਕਿਹਦੇ ਮੂੰਹ ਨਾਲ ਜਾਵਾਂ?
Two one.
Mummy, ਤੁਸੀਂ ਆਪ ਤੇ ਕਿਹਾ ਸੀ ਉਹਨੂੰ ਤੇ ਆਪੇ। ਉਹ ਯਾਰ,
ਭਾਜੀ ਕੋਲ ਸੀਨ ਨਹੀਂ ਮੁੰਡਿਆ।
ਸਿਸਟਮ ਆਊਟ ਹੋ ਗਿਆ ਸਾਰਾ। ਭੈਣ ਜੀ ਔਖੇ ਹੋਣ ਡੇ ਆ, ਫੇਰ ਆਉਂਦੇ ਯਾਰ। ਭੈਣ ਜੀ, ਇੱਕ ਵਾਰੀ ਲਾਸਟ।
ਮੈਂ ਨਹੀਂ ਹੁਣ ਹੁਣ ਨੀ, ਮੈਂ ਨਹੀਂ ਕਰਨਾ, ਮੈਂ ਨਹੀਂ ਹੁਣ ਕਰਨਾ ਨਾ, ਮੈਂ ਨਹੀਂ ਯਾਰ, ਮੇਰਾ ਹਾਸਾ ਨਿਕਲ ਜਾਣਾ। ਮੈਂ ਬੜੀ ਮੁਸ਼ਕਲੋਂ ਸੀਨ ਕੀਤਾ ਵਾ, ਹੁਣ ਨਹੀਂ ਮੇਰੇ ਕੋਲ ਹੋਣਾ ਉਹ।
ਇੱਕ ਮਿੰਟ ਦਾ ਹੋ ਗਿਆ ਵਾ ਸੀਨ।
ਅੱਛਾ ਅੱਛਾ, ਫੇਰ ਠੀਕ ਆ।
ਤੂੰ ਇੰਨੀ ਗੱਲ ਕਹਿ ਨਾ ਵੀ ਮੰਮੀ, ਆਪੇ ਤਾਂ ਤੁਸੀਂ ਕਹਿੰਦੇ ਸੀ ਵੀ ਉਹਨੂੰ ਰੋਟੀ ਬਣਾਉਣੀ ਨਹੀਂ ਆਉਂਦੀ।
Two one.
Mummy, ਤੁਸੀਂ ਆਪ ਤੇ ਕਿਹਾ ਸੀ ਉਹਨੂੰ ਰੋਟੀ ਨਹੀਂ ਬਣਾਉਣੀ ਆਉਂਦੀ, ਮੈਂ ਕਿਹੜੇ ਮੂੰਹ ਨਾਲ ਜਾਵਾਂ ਉਹਦੇ ਵੱਲ?
Two one.
Mummy ਜੀ, ਤੁਸੀਂ ਆਪ ਤੇ ਕਿਹਾ ਸੀ ਕਿ ਉਹਨੂੰ ਰੋਟੀ ਨਹੀਂ ਬਣਾਉਣੀ ਆਉਂਦੀ।
ਤੁਹਾਨੂੰ ਬਣਾਉਣੀ ਪੈਂਦੀ ਆ। ਹਾਏ।
ਕਰਨਾ ਜਾਂਦੇ।
Two one.
ਅੱਛਾ, ਹੁਣ ਮੈਂ ਨੌਕਰਾਣੀ ਲੈਣ ਜਾਵਾਂ? ਮੈਨੂੰ ਭੁੱਖ ਲੱਗੀ ਆ ਨਾ, ਡੈਡੀ ਨੇ ਰੋਟੀ ਨਹੀਂ ਖਾਧੀ ਸਵੇਰ ਦੀ, ਉਹਨਾਂ ਦਾ ਕੀ ਕਰਨਾ ਵਾ?
Two one.
ਜੇ ਮੈਂ ਇੱਕ ਦਿਨ ਵੀ ਨਾ ਰੋਟੀ ਪਕਾ
ਚੰਗਾ।
Two one.
ਆ ਵੀ ਚੰਗਾ ਹੋਇਆ ਮੈਂ ਸਵੇਰ ਦਾ ਨਾ ਕੁਝ ਨਾ ਕੁਝ ਖਾ ਲਿਆ, ਨਹੀਂ ਤੇ ਜੇ ਮੈਂ ਨਾ ਨਾ ਖਾਂਦੀ ਫਿਰ ਮੈਂ ਵੀ ਭੁੱਖੀ ਰਹਿ ਜਾਣਾ ਸੀ। ਖਾਣ ਤੇ ਪਕਾਉਣ।
ਤੂੰ ਵੀ ਨਹੀਂ ਉੱਠਦੇ ਤੇ ਉਹ ਮਹਾਰਾਣੀ ਵੀ ਨਹੀਂ ਉੱਠਦੀ। ਪੰਜਾਂ ਕਿੱਲਿਆਂ ਲਈ ਲੈ ਕੇ ਦਿੱਤੀ ਮੈਨੂੰ।
Two one.
ਆ ਜਿਹੜੀ ਪੰਜਾਂ ਕਿੱਲਿਆਂ ਲਈ ਲੱਭ ਕੇ ਦਿੱਤੀ ਆ ਮੈਨੂੰ, ਉਹ ਵੀ ਨਹੀਂ ਉੱਠਣ ਦੀ।
ਉਹ ਤੇਰੀ ਮਾਂ ਦਾ ਬੇੜਾ ਬੈਠਾ ਈ। ਮੈਂ ਉਹਨੂੰ ਚੰਗੇ ਚੰਗੇ ਰਿਸ਼ਤੇ ਜਿਹੜੇ ਹੁੰਦੇ ਸੀ ਟਕਰਾ ਅਹ ਟਕਰਾ ਤੇ। ਚੱਲ ਦੁਬਾਰਾ ਕਰ ਯਾਰ।
ਇੱਕ ਸਿੱਧਾ ਹੁੰਦਾ, ਦੂਜਾ।
ਚੱਲ ਕੋਈ ਗੱਲ ਨਹੀਂ ਯਾਰ।
ਚਲੋ।
ਬੰਦਾ ਗਲਤੀਆਂ ਦਾ ਪੁਤਲਾ ਵਾ, ਗਲਤੀਆਂ
ਕੀ ਜਿਹੜੀ ਪੰਜਾਂ ਕਿੱਲਿਆਂ ਲਈ ਲੱਭ ਕੇ ਦਿੱਤੀ?
ਕਿਤੇ ਹੋ ਹੀ ਜਾਂਦੀ ਆ।
ਐਕਟਿੰਗ ਦਾ ਘਾਣ ਹੋਣ ਡਿਆ।
ਮਾਟਰ ਵਾਲੀ ਕਰਕੇ ਤਾਂ ਸਮਿਸਟਰੀ ਤੇ ਲਾਓ।
ਕੋਈ ਲੈਣ ਨਾ ਲੈਣ ਤੇ ਮਿਲੇ ਤੁਹਾਡੀ ਜਿੰਦ।
ਚੱਲ ਯਾਰ।
Two one.
ਉਹ ਜਿਹੜੀ ਪੰਜਾਂ ਕਿੱਲਿਆਂ ਵਾਲੀ ਮਹਾਰਾਣੀ ਲੱਭ ਕੇ ਦਿੱਤੀ ਆ, ਉਹ ਵੀ ਨਹੀਂ ਉੱਠਦੀ।
ਓਏ ਪੁੱਤ, ਤੇਰੀ ਮਾਂ ਦਾ ਬੇੜਾ ਬੈਠਾ ਈ। ਫੇਰ ਹੁਣ ਰੋਟੀ ਥੋੜੀ ਉਹਨੇ ਪਕਾਉਣੀ ਆ।
ਤੇ ਪੰਜ ਕਿੱਲੇ ਹੁਣ ਫੂਕ ਕੇ ਖਾ ਜਾਈਏ।
ਫੂਕੇ ਤੇ ਨਹੀਂ ਪੁੱਤ ਖਾਦੇ ਜਾਣੇ। ਇਹ ਗੱਲ ਸੁਣ।
ਡੈਡੀ, ਮੇਰਾ ਕੀ ਕਿ ਸ਼ੁਕਰਾਨਾ ਸਮਾਗਮ ਕਰਦੇ।
ਦਲਜੀਤ ਵੀਰ ਕਹਿਣ ਡਿਆ ਵਾ ਵੀ ਮੇਰਾ ਇੱਕ ਵਿਆਹ ਹੋਰ ਕਰ ਦਿਓ।
ਮੈਂ ਤੇ ਕਹਿਣ ਡਿਆ ਵੀ ਸ਼ੁਕਰਾਨਾ ਸਮਾਗਮ ਕਰ ਦੋ, ਚੰਗਾ ਵਾ। ਇੱਕ ਤਾਂ ਰੋਟੀਆਂ ਬਣਾਉਣ ਨਹੀਂ ਡਈ, ਫਿਰ ਕੀ ਕਰੀਏ ਹੁਣ?
ਦੂਜੀ ਨੇ ਵੀ ਨਹੀਂ ਬਣਾਉਣੀ ਆ।
ਨਾ ਨਾ, ਮੈਂ ਕਹਿਣਾ ਵੀ ਤੂੰ ਸਿਰਫ ਰੋਟੀਆਂ ਲਾਉਣੀਆਂ ਕਿ ਕਿੱਲੇ ਸਾਡੇ ਕੋਲ ਗਿਆਰਾਂ ਹੈਗੀ ਹੈ।
ਤੇ ਜੇ
ਕਹਿਣਾ ਤੂੰ ਰੋਟੀਆਂ।
Two one.
ਪੁੱਤ ਪੰਜ ਪੰਜ।
Two one.
ਤੁਹਾਡਾ ਹੀ ਭਾਜੀ।
Two one.
ਪੁੱਤ ਦਲਜੀਤ, ਪੰਜਾਂ ਕਿੱਲਿਆਂ ਵਾਲੀ ਜਿਹੜੀ ਗੱਲ ਸੀ ਆਪਣੀ ਮਾਂ ਨੂੰ ਦੱਸਣੀ ਸੀ ਨਾ।
ਮੈਨੂੰ ਆਪੇ
Two one.
ਪੁੱਤ ਦਲਜੀਤ, ਪੰਜਾਂ ਕਿੱਲਿਆਂ ਕ- ਲੈ ਲਾ, ਉਹ ਤੈਨੂੰ ਹਾਸਾ ਆ ਗਿਆ।
ਹਾਸਾ ਕਿਉਂ ਨਹੀਂ ਆਉਣਾ?
Two one.
ਪੁੱਤ, ਪੰਜਾਂ ਕਿੱਲਿਆਂ ਵਾਲੀ ਦੀ ਮੈਨੂੰ ਕੀ ਗੱਲ ਸੁਣਾਉਣ ਡਿਆ, ਆਪਣੀ ਮਾਂ ਨੂੰ ਦੱਸਦਾ।
ਉਹ ਮੰਮੀ ਨੂੰ ਦੱਸਿਆ ਸੀ, ਕਹਿੰਦੀ ਮੇਰੇ ਕੋਲ ਨਹੀਂ ਉੱਠਿਆ ਜਾਂਦਾ, ਸੰਦੀਪ ਨੂੰ ਕਹਿ, ਤੇ ਸੰਦੀਪ।
Two one.
ਖਲੋ ਜਾ ਯਾਰ।
Two one.
ਆਹ ਜਿਹੜੀ ਗੱਲ ਤੂੰ ਮੈਨੂੰ ਸੁਣਾਉਣ ਡਿਆ ਵਾ ਪੰਜਾਂ ਕਿੱਲਿਆਂ ਵਾਲੀ, ਇਹ ਆਪਣੀ ਮਾਂ ਨੂੰ ਦੱਸਣੀ ਸੀ ਨਾ।
Two one.
ਚਾਂਦੀ ਚੱਲਿਆ ਭਾਈ। ਇੱਕ ਦਿਨ ਤੈਨੂੰ ਮੰਗਵਾਤੀ, ਤੂੰ ਤਾਂ ਰੋਜ਼ ਹੀ ਗਿੱਜ ਜਾਣਾ, ਵੀ ਰੋਜ਼ ਹੀ ਉੱਥੇ ਪੈਕ ਹੋ ਕੇ ਆ ਗਿਆ।
ਪੈਕ ਹੋ ਗਿਆ ਗਿਆ।
ਰੁਕ ਜਾਓ।
ਸੰਦੀਪ, ਜੇ ਇਦਾਂ ਇਦਾਂ ਸੰਦੀਪ, ਜੇ ਰੋਜ਼ ਇਦਾਂ ਰੋਟੀ ਪਾਣੀ ਆਉਣ ਲੱਗ ਪਿਆ ਨਾ।
ਮੰਮੀ ਜੀ, ਕਿਤੇ ਨਹੀਂ ਤੁਸੀਂ ਕੰਗਾਲ ਹੋ ਚੱਲੇ, ਤੁਹਾਨੂੰ ਤੇ ਪਤਾ ਹੀ ਆ ਪੰਜਾਂ ਕਿੱਲਿਆਂ ਦੀ ਫਸਲ।
ਪੰਜਾਂ ਕਿੱਲਿਆਂ ਦੀ ਫਸਲ।
ਮੰਮੀ ਜੀ, ਤੁਹਾਨੂੰ ਤੇ ਪਤਾ ਹੀ ਆ ਨਾ, ਦੁਬਾਰਾ ਕਰਨਾ ਹੀ ਨਾ ਸਾਰੇ।
ਹੂੰ ਹੂੰ ਠੀਕ ਹੈ, ਇੱਥੋਂ ਹੀ।
ਮੰਮੀ ਜੀ, ਕਿਤੇ ਨਹੀਂ ਕੰਗਾਲ ਹੁੰਦੇ ਤੁਸੀਂ, ਤੁਹਾਨੂੰ ਤੇ ਪਤਾ ਹੀ ਆ ਨਾ ਪੰਜਾਂ ਕਿੱਲਿਆਂ ਦੀ ਫਸਲ ਕਿੰਨੀ ਹੁੰਦੀ ਆ।
ਉਹ ਨਹੀਂ, ਪੰਜਾਂ ਕਿੱਲਿਆਂ ਦੀ ਫਸਲ ਕਿਤੇ ਘੱਟ ਨਹੀਂ ਹੁੰਦੀ।
ਕਿ ਮੰਮੀ ਜੀ, ਕਿਤੇ ਨਹੀਂ ਤੁਸੀਂ ਕੰਗਾਲ ਹੁੰਦੇ, ਤੁਹਾਨੂੰ ਤੇ ਪਤਾ ਹੀ ਆ ਨਾ ਪੰਜਾਂ ਕਿੱਲਿਆਂ ਦੀ ਫਸਲ। ਹਾਏ, ਫਸਲ ਫੇਰ ਹੋ ਜਾਂਦਾ।
One
mummy ਜੀ, ਕਿਤੇ ਨਹੀਂ ਆਪਾਂ ਕੰਗਾਲ ਹੋ ਚੱਲੇ, ਤੁਹਾਨੂੰ ਤੇ ਪਤਾ ਹੀ ਹੈ ਨਾ ਪੰਜਾਂ ਕਿੱਲਿਆਂ ਦੀ ਫਸਲ। ਹਾਏ, ਕੀ ਹੋ ਗਿਆ ਯਾਰ।
ਫਸਲ ਤੇ ਆਣ ਕੇ ਕੰਮ ਹੈ।
one
mummy ਜੀ, ਕਿਤੇ ਨਹੀਂ ਕੰਗਾਲ ਹੋ ਚੱਲੇ ਤੁਸੀਂ, ਤੁਹਾਨੂੰ ਤੇ ਪਤਾ ਹੀ ਹੈ ਨਾ ਪੰਜਾਂ ਕਿੱਲਿਆਂ ਦੀ ਫਸਲ ਕਿੰਨੀ ਹੁੰਦੀ ਆ। ਜੇ ਇੱਕ mummy ਜੀ, ਕਿਤੇ ਨਹੀਂ ਕੰਗਾਲ ਹੋ ਚੱਲੇ ਤੁਸੀਂ, ਤੁਹਾਨੂੰ ਤੇ ਪਤਾ ਹੀ ਹੈ ਨਾ ਪੰਜਾਂ ਕਿੱਲਿਆਂ ਦੀ ਫਸਲ ਕਿੰਨੀ ਹੁੰਦੀ ਆ।
one
ਜੇ ਇੱਕ ਦੋ ਵਾਰੀ ਮਹੀਨੇ 'ਚ ਅਸੀਂ ਮੰਗਵਾ ਵੀ ਲਵਾਂਗੇ ਨਾ, ਕੁਛ ਨਹੀਂ ਹੋ ਚੱਲਿਆ।
one
ਜੇ ਤੂੰ ਮੰਗਵਾਈ ਲਈ ਸੀ ਤੇ ਮੇਰੇ ਵੱਲ ਕੀ ਚੁੱਕੀ ਆਈ ਆ?
ਜੀ ਸੱਸ ਵੀ ਠੀਕ ਆ।
one
mummy, ਸੱਸ ਦੀਆਂ ਕੀ ਦੱਸਾਂ, ਲੱਗੀ ਸੀ ਆਪਣੇ।
ਲੱਗੀ ਐਕਟਿੰਗ ਕਰਨ।
one.
Mummy, ਸੱਸ ਦੀਆਂ ਤੁਹਾਨੂੰ ਕੀ ਦੱਸਾਂ, ਲੱਗੀ ਸੀ ਆਪਣੇ ਰੰਗ ਵਿਖਾਉਣ। ਕੀ ਹੋ ਗਿਆ?
ਕਹਿ ਦਿੱਤਾ ਤੁਸੀਂ ਉਹਨੂੰ ਵੀ ਨਹੀਂ ਬਣਾਉਣੀ ਰੋਟੀ ਮੈਂ, ਉਹ ਨਹੀਂ ਬਣਾਉਣੀ ਰੋਟੀ ਤੁਸੀਂ।
Two one.
Mummy ਕੱਲ ਆਪ ਤੇ ਕਹਿ ਦਿੱਤਾ ਤੁਸੀਂ ਉਹਨੂੰ ਵੀ ਰੋਟੀ ਬਣਾ ਲਈ ਆਪੇ। ਉਹ ਯਾਰ ਗਲਤ ਹੋਈ ਜਾਂਦਾ ਸਿਸਟਮ, ਬਣਾ ਲੂੰਗੀ ਦੋ ਮਹੀਨੇ।
ਕੀ ਕਰ ਦੱਸ, ਮੈਂ ਕਹਿਤਾ ਵਾ ਤੇ ਸਰੀਰ ਦਾ ਪਤਾ ਥੋੜਾ ਕੋਈ ਹੁੰਦਾ ਵਾ।
Two one.
Mummy ਕੱਲ ਆਪ ਤੇ ਕਹਿ ਦਿੱਤਾ ਤੁਸੀਂ ਉਹਨੂੰ ਮੈਂ ਆਪੇ ਬਣਾ ਲੂੰਗੀ, ਹੁਣ ਮੈਂ ਕਿਹਦੇ ਮੂੰਹ ਨਾਲ ਜਾਵਾਂ?
Two one.
Mummy ਤੁਸੀਂ ਆਪ ਤੇ ਕਿਹਾ ਸੀ ਉਹਨੂੰ ਤੇ ਆਪੇ, ਉਹ ਯਾਰ
ਇਸ ਭਾਜੀ ਕੋਲ ਸੀਨ ਨਹੀਂ ਹੋਣ ਡਿਆ ਵੀ ਭੈਣ ਜੀ ਨੇ ਸਿਰ ਬੱਧਾ।
ਸਿਸਟਮ ਆਊਟ ਹੋ ਗਿਆ ਸਾਰਾ। ਭੈਣ ਜੀ ਔਖੇ ਹੋਣ ਡੇ ਆ, ਫੇਰ ਆਉਂਦੇ ਯਾਰ।
ਛੇ ਜਾਣੇ
ਭੈਣ ਜੀ ਇੱਕ ਵਾਰੀ ਲਾਸਟ।
ਮੈਂ ਨਹੀਂ ਹੁਣ ਹੁਣ ਨਹੀਂ, ਮੈਂ ਨਹੀਂ ਕਰਨਾ, ਮੈਂ ਨਹੀਂ ਹੁਣ ਕਰਨਾ ਨਾ, ਮੈਂ ਨਹੀਂ ਯਾਰ, ਮੇਰਾ ਹਾਸਾ ਨਿਕਲ ਜਾਣਾ, ਮੈਂ ਬੜੀ ਮੁਸ਼ਕਲੋਂ ਸੀਨ ਕੀਤਾ ਵਾ, ਹੁਣ ਨਹੀਂ ਮੇਰੇ
ਭੈਣ ਜੀ ਮੈਂ ਨਹੀਂ ਕਰਨਾ। ਚਲੋ
ਨਹੀਂ ਨਹੀਂ, ਇੱਕ ਮਿੰਟ ਦਾ ਹੋ ਗਿਆ ਵਾ ਸੀਨ ਉਹ।
ਕੋਲ ਹੋਣਾ ਉਹ।
ਅੱਛਾ ਅੱਛਾ, ਫੇਰ ਠੀਕ ਆ।
ਤੂੰ ਇੰਨੀ ਗੱਲ ਕਹਿ ਨਾ ਵੀ ਮੰਮੀ ਆਪੇ ਤਾਂ ਤੁਸੀਂ ਕਹਿੰਦੇ ਸੀ ਵੀ ਉਹਨੂੰ ਰੋਟੀ ਬਣਾਉਣੀ ਨਹੀਂ ਆਉਂਦੀ।
Two one.
ਮੰਮੀ, ਤੁਸੀਂ ਆਪ ਤੇ ਕਿਹਾ ਸੀ ਉਹਨੂੰ ਰੋਟੀ ਨਹੀਂ ਬਣਾਉਣੀ ਆਉਂਦੀ, ਮੈਂ ਕਿਹੜੇ ਮੂੰਹ ਨਾਲ ਜਾਵਾਂ ਉਹਦੇ ਵੱਲ?
Two one.
Mummy ਜੀ, ਤੁਸੀਂ ਆਪ ਤੇ ਕਿਹਾ ਸੀ ਕਿ ਉਹਨੂੰ ਰੋਟੀ ਨਹੀਂ ਬਣਾਉਣੀ ਆਉਂਦੀ।
ਤੁਹਾਨੂੰ ਬਣਾਉਣੀ ਪੈਂਦੀ ਆ। ਹਾਏ।
ਕਰਨਾ ਜਾਂਦੇ।
Two one.
ਅੱਛਾ, ਹੁਣ ਮੈਂ ਨੌਕਰਾਣੀ ਲੈਣ ਜਾਵਾਂ? ਮੈਨੂੰ ਭੁੱਖ ਲੱਗੀ ਆ ਨਾ, ਡੈਡੀ ਨੇ ਰੋਟੀ ਨਹੀਂ ਖਾਧੀ ਸਵੇਰ ਦੀ, ਉਹਨਾਂ ਦਾ ਕੀ ਕਰਨਾ ਵਾ?
Two one.
ਜੇ ਮੈਂ ਇੱਕ ਦਿਨ ਵੀ ਨਾ ਰੋਟੀ ਪਕਾ
ਚੰਗਾ।
Two one.
ਆ ਵੀ ਚੰਗਾ ਹੋਇਆ ਮੈਂ ਸਵੇਰ ਦਾ ਨਾ ਕੁਝ ਨਾ ਕੁਝ ਖਾ ਲਿਆ, ਨਹੀਂ ਤੇ ਜੇ ਮੈਂ ਨਾ ਨਾ ਖਾਂਦੀ ਫਿਰ ਮੈਂ ਵੀ ਭੁੱਖੀ ਰਹਿ ਜਾਣਾ ਸੀ। ਖਾਣ ਤੇ ਪਕਾਉਣ।
ਤੂੰ ਵੀ ਨਹੀਂ ਉੱਠਦੇ ਤੇ ਉਹ ਮਹਾਰਾਣੀ ਵੀ ਨਹੀਂ ਉੱਠਦੀ। ਪੰਜਾਂ ਕਿੱਲਿਆਂ ਲਈ ਲੈ ਕੇ ਦਿੱਤੀ ਮੈਨੂੰ।
ਕੀ?
Two one.
ਆ ਜਿਹੜੀ ਪੰਜਾਂ ਕਿੱਲਿਆਂ ਲਈ ਲੱਭ ਕੇ ਦਿੱਤੀ ਆ ਮੈਨੂੰ, ਉਹ ਵੀ ਨਹੀਂ ਉੱਠਣ ਦੀ।
ਉਹ ਤੇਰੀ ਮਾਂ ਦਾ ਬੇੜਾ ਬੈਠਾ ਈ। ਮੈਂ ਉਹਨੂੰ ਚੰਗੇ ਚੰਗੇ ਰਿਸ਼ਤੇ ਜਿਹੜੇ ਆਉਂਦੇ ਸੀ ਟਕਰਾ ਅਹ ਟਕਰਾ ਤੇ। ਚੱਲ ਦੁਬਾਰਾ ਕਰ ਯਾਰ ਉੱਥੋਂ।
ਚਲੋ
ਇੱਕ ਸਿੱਧਾ ਹੁੰਦਾ, ਦੂਜਾ ਡੱਬੇ।
ਚੱਲ ਕੋਈ ਗੱਲ ਨਹੀਂ ਯਾਰ, ਬੰਦਾ ਗਲਤੀਆਂ ਦਾ ਪੁਤਲਾ ਵਾ, ਗਲਤੀਆਂ ਦਾ ਕਿਤੇ ਹੋ ਹੀ ਜਾਂਦੀ ਆ।
ਚਲੋ ਚਲੋ। ਕੀ ਜਿਹੜੀ ਪੰਜਾਂ ਕਿੱਲਿਆਂ ਲਈ ਲੱਭ ਕੇ ਦਿੱਤੀ?
ਕਮੇਡੀ ਦਾ ਘਾਣ ਨਾ ਨਾ ਕਰੋ।
ਐਕਟਿੰਗ ਦਾ ਘਾਣ ਹੋਣ ਡਿਆ।
ਮਾਸਟਰ ਵਾਲੀ ਕਰਕੇ ਤਾਂ ਸਮਿਸਟਰੀ ਤੇ ਲਾਓ।
ਕੋਈ ਲੈਣ ਨਾ ਲੈਣ ਤੇ ਮਿਲੇ ਤੁਹਾਡੀ ਜਿੰਦ।
ਚੱਲ ਯਾਰ।
Two one.
ਉਹ ਜਿਹੜੀ ਪੰਜਾਂ ਕਿੱਲਿਆਂ ਵਾਲੀ ਮਹਾਰਾਣੀ ਲੱਭ ਕੇ ਦਿੱਤੀ ਆ, ਉਹ ਵੀ ਨਹੀਂ ਉੱਠਦੀ।
ਓਏ ਪੁੱਤ, ਤੇਰੀ ਮਾਂ ਦਾ ਬੇੜਾ ਬੈਠਾ ਈ। ਫੇਰ ਹੁਣ ਰੋਟੀ ਥੋੜੀ ਉਹਨੇ ਪਕਾਉਣੀ ਆ।
ਤੇ ਪੰਜ ਕਿੱਲੇ ਹੁਣ ਫੂਕ ਕੇ ਖਾ ਜਾਈਏ।
ਫੂਕੇ ਤੇ ਨਹੀਂ ਪੁੱਤ ਖਾਦੇ ਜਾਣੇ। ਇਹ ਗੱਲ ਸੁਣ,
ਡੈਡੀ, ਮੇਰਾ ਕੀ ਕਿ ਸ਼ੁਕਰਾਨਾ ਸਮਾਗਮ ਕਰਦੇ।
ਸ਼ੁਕਰਾਨਾ। ਜੀ, ਦਲਜੀਤ ਵੀਰ ਕਹਿਣ ਡਿਆ ਵਾ ਵੀ ਮੇਰਾ ਇੱਕ ਵਿਆਹ ਹੋਰ ਕਰ ਦਿਓ।
ਮੈਂ ਤੇ ਕਹਿਣ ਡਿਆ ਵੀ ਸ਼ੁਕਰਾਨਾ ਸਮਾਗਮ ਕਰ ਦੋ, ਚੰਗਾ ਵਾ। ਇੱਕ ਤਾਂ ਰੋਟੀਆਂ ਬਣਾਉਣ ਨਹੀਂ ਡਈ, ਫਿਰ ਕੀ ਕਰੀਏ ਹੁਣ?
ਦੂਜੀ ਨੇ ਵੀ ਨਹੀਂ ਬਣਾਉਣੀ ਆ।
ਨਾ ਨਾ, ਮੈਂ ਕਹਿਣਾ ਵੀ ਤੂੰ ਸਿਰਫ ਰੋਟੀਆਂ ਲਾਉਣੀਆਂ ਕਿ ਕਿੱਲੇ ਸਾਡੇ ਕੋਲ ਗਿਆਰਾਂ ਹੈਗੀ ਹੈ।
ਤੇ ਜੇ ਇੱਕ
ਕਹਿਣਾ ਤੂੰ ਰੋਟੀਆਂ।
Two one.
ਪੁੱਤ ਪੰਜ ਪੰਜ
Two one.
ਤੁਹਾਡਾ ਹੀ ਭਾਜੀ।
Two one.
ਪੁੱਤ ਦਲਜੀਤ, ਪੰਜਾਂ ਕਿੱਲਿਆਂ ਵਾਲੀ ਜਿਹੜੀ ਗੱਲ ਸੀ ਆਪਣੀ ਮਾਂ ਨੂੰ ਦੱਸਣੀ ਸੀ ਨਾ।
ਮੈਨੂੰ ਆਪੇ
Two one.
ਪੁੱਤ ਦਲਜੀਤ, ਪੰਜਾਂ ਕਿੱਲਿਆਂ ਲੈ ਲਾ, ਉਹ ਤੈਨੂੰ ਹਾਸਾ ਆ ਗਿਆ।
ਹਾਸਾ ਕਿਉਂ ਨਹੀਂ ਆਉਣਾ?
Two one.
ਪੁੱਤ, ਪੰਜਾਂ ਕਿੱਲਿਆਂ ਵਾਲੀ ਦੀ ਮੈਨੂੰ ਕੀ ਗੱਲ ਸੁਣਾਉਣ ਡਿਆ, ਆਪਣੀ ਮਾਂ ਨੂੰ ਦੱਸਦਾ।
ਉਹ ਮੰਮੀ ਨੂੰ ਦੱਸਿਆ ਸੀ, ਕਹਿੰਦੀ ਮੇਰੇ ਕੋਲ ਨਹੀਂ ਉੱਠਿਆ ਜਾਂਦਾ, ਸੰਦੀਪ ਨੂੰ ਕਹਿ। ਤੇ ਸੰਦੀਪ
Two one.
ਖਲੋ ਜਾ ਯਾਰ।
Two one.
ਆਹ ਜਿਹੜੀ ਗੱਲ ਤੂੰ ਮੈਨੂੰ ਸੁਣਾਉਣ ਡਿਆ ਵਾ ਪੰਜਾਂ ਕਿੱਲਿਆਂ ਵਾਲੀ, ਇਹ ਆਪਣੀ ਮਾਂ ਨੂੰ ਦੱਸਣੀ ਸੀ ਨਾ।
Two one.
ਚਾਂਦੀ ਚੱਲਿਆ ਭਾਈ। ਇੱਕ ਦਿਨ ਤੈਨੂੰ ਮੰਗਵਾਤੀ, ਤੂੰ ਤਾਂ ਰੋਜ਼ ਹੀ ਗਿੱਜ ਜਾਣਾ ਵੀ ਰੋਜ਼ ਹੀ ਉੱਥੇ ਪੈਕ ਹੋ ਕੇ ਆ ਗਿਆ।
ਪੈਕ ਹੋ ਗਿਆ ਗਿਆ।
ਰੁਕ ਜਾਓ।
ਸੰਦੀਪ, ਜੇ ਇਦਾਂ ਇਦਾਂ ਸੰਦੀਪ, ਜੇ ਰੋਜ਼ ਇਦਾਂ ਰੋਟੀ ਪਾਣੀ ਆਉਣ ਲੱਗ ਪਿਆ ਨਾ।
ਮੰਮੀ ਜੀ, ਕਿਤੇ ਨਹੀਂ ਤੁਸੀਂ ਕੰਗਾਲ ਹੋ ਚੱਲੇ, ਤੁਹਾਨੂੰ ਤੇ ਪਤਾ ਹੀ ਆ ਪੰਜਾਂ ਕਿੱਲਿਆਂ ਦੀ ਫਸਲ।
ਪੰਜਾਂ ਕਿੱਲਿਆਂ ਦੀ ਫਸਲ।
ਮੰਮੀ ਜੀ, ਤੁਹਾਨੂੰ ਤੇ ਪਤਾ ਹੀ ਹੈ ਨਾ, ਦੁਬਾਰਾ ਕਰਨੇ ਸੀ ਨਾ ਸਾਰੇ।
ਹੂੰ ਹੂੰ ਠੀਕ ਹੈ, ਇੱਥੋਂ ਹੀ।
ਮੰਮੀ ਜੀ, ਕਿਤੇ ਨਹੀਂ ਕੰਗਾਲ ਹੁੰਦੇ ਤੁਸੀਂ, ਤੁਹਾਨੂੰ ਤੇ ਪਤਾ ਹੀ ਹੈ ਨਾ ਪੰਜਾਂ ਕਿੱਲਿਆਂ ਦੀ ਫਸਲ ਕਿੰਨੀ ਹੁੰਦੀ ਆ।
ਉਹ ਨਹੀਂ।
ਪੰਜਾਂ ਕਿੱਲਿਆਂ ਦੀ ਫਸਲ ਕਿਤੇ ਘੱਟ ਨਹੀਂ ਹੁੰਦੀ।
ਕਿ ਮੰਮੀ ਜੀ, ਕਿਤੇ ਨਹੀਂ ਤੁਸੀਂ ਕੰਗਾਲ ਹੁੰਦੇ, ਤੁਹਾਨੂੰ ਤੇ ਪਤਾ ਹੀ ਹੈ ਨਾ ਪੰਜਾਂ ਕਿੱਲਿਆਂ ਦੀ ਫਸਲ। ਹਾਏ, ਫਸਲ ਫੇਰ ਹੋ ਜਾਂਦਾ।
ਵਨ।
ਮੰਮੀ ਜੀ, ਕਿਤੇ ਨਹੀਂ ਆਪਾਂ ਕੰਗਾਲ ਹੋ ਚੱਲੇ, ਤੁਹਾਨੂੰ ਤੇ ਪਤਾ ਹੀ ਹੈ ਨਾ ਪੰਜਾਂ ਕਿੱਲਿਆਂ ਦੀ ਫਸਲ। ਹਾਏ, ਕੀ ਹੋ ਗਿਆ ਯਾਰ?
ਫਸਲ ਤੇ ਆਣ ਕੇ ਕੰਮ ਹੈ।
ਵਨ।
ਮੰਮੀ ਜੀ, ਕਿਤੇ ਨਹੀਂ ਕੰਗਾਲ ਹੋ ਚੱਲੇ ਤੁਸੀਂ, ਤੁਹਾਨੂੰ ਤੇ ਪਤਾ ਹੀ ਹੈ ਨਾ ਪੰਜਾਂ ਕਿੱਲਿਆਂ ਦੀ ਫਸਲ ਕਿੰਨੀ ਹੁੰਦੀ ਆ। ਜੇ ਇੱਕ ਮੰਮੀ ਜੀ, ਕਿਤੇ ਨਹੀਂ ਕੰਗਾਲ ਹੋ ਚੱਲੇ ਤੁਸੀਂ, ਤੁਹਾਨੂੰ ਤੇ ਪਤਾ ਹੀ ਹੈ ਨਾ ਪੰਜਾਂ ਕਿੱਲਿਆਂ ਦੀ ਫਸਲ ਕਿੰਨੀ ਹੁੰਦੀ ਆ।
ਵਨ।
ਜੇ ਇੱਕ ਦੋ ਵਾਰੀ ਮਹੀਨੇ 'ਚ ਅਸੀਂ ਮੰਗਵਾ ਵੀ ਲਵਾਂਗੇ ਨਾ, ਕੁਛ ਨਹੀਂ ਹੋ ਚੱਲਿਆ।
ਵਨ।
ਜੇ ਤੂੰ ਮੰਗਵਾਈ ਲਈ ਸੀ ਤੇ ਮੇਰੇ ਵੱਲ ਕੀ ਚੁੱਕੀ ਆਈ ਆ?